2 ਘੰਟੇ ਲਾਈਟ ਆਉਂਦੀ ਹੈਗੀ, ਉਹਦੇ ਵਿੱਚ ਪਾਵਰ ਕੱਟ ਲੈ ਲੈਂਦੇ ਆ। ਪਾਵਰ ਕੱਟ ਆਉਂਦਾ ਹੀ ਟਾਈਮ ਚ ਹੈਗਾ, ਜਦੋਂ ਲਾਈਟ ਦੀ ਵਾਰੀ ਹੁੰਦੀ ਆ ਉਦੋਂ ਪਾਵਰ ਕੱਟ ਆ ਜਾਂਦਾ ਹੈਗਾ।
2 ਘੰਟਿਆਂ ਦੇ ਵਿੱਚ ਲੱਗ ਜਾਂਦਾ ਕੋਈ ਝੋਨਾ?
ਲੱਗ ਜਾਂਦਾ, ਖਾਲ ਵੀ ਨਹੀਂ ਭਰਦੇ, ਬਾਣ ਸੁੱਕੇ ਪਏ, ਝੋਨੇ ਵਾਹੁਣ ਵਾਲੇ ਹੋਏ ਪਏ ਹੈਗੇ।
ਨਾ ਨਹਿਰੀ ਪਾਣੀ ਹੈ, ਪਾਣੀ 10% ਮਸਾਂ ਲੱਗਦਾ ਤੇ ਆਹ 100% ਹੈ।
ਨਹਿਰੀ ਪਾਣੀ ਪਹੁੰਚੇ ਨਹੀਂ, ਉਹ ਕਹਿੰਦੇ ਖੇਤਾਂ ਤੱਕ ਪਹੁੰਚਾਤਾ।
ਨਾ ਖੇਤਾਂ ਦਾ ਹੀ ਪਹੁੰਚਦਾ, ਮਾੜਾ ਮੋਟਾ ਤੌੜਾ ਭਰਨ ਜੋਗਰਾ ਪਹੁੰਚਦਾ, ਕਿਸੇ ਦੇ ਜਾ ਕੇ ਵੇਖਿਆ ਜਾਵੇ ਕਿਆਰਾ ਵੀ ਨਹੀਂ ਲੱਗਦਾ, ਝੋਨੇ ਵਾਹੁਣ ਵਾਲੇ ਹੋਏ ਪਏ ਜਮਾ।
ਵੋਟਾਂ ਤਾਂ ਕੰਮ ਵੇਖ ਕੇ ਪਾਉਣੀਆਂ ਸੀ ਨਾ। ਜੇ ਕਿਸਾਨਾਂ ਨੇ ਵੋਟਾਂ ਨਹੀਂ ਪਾਈਆਂ ਤਾਂ ਕਿਸਾਨਾਂ ਨਾਲ ਹੁਣ ਕਿਹੜ ਕੱਢ ਰਿਹਾ। ਇਹਨਾਂ ਦੀ ਕੀ ਮਾਸਰ ਸੀ ਵੀ ਇਹ ਲਾਈਟ ਨਾ ਛੱਡਦੇ, ਜੇ ਉੱਤੋਂ ਸਰਕਾਰ ਦਾ ਹੱਥ ਨਾ ਹੁੰਦਾ। ਸਰਕਾਰ ਦੀ ਮੈਂ ਕਹਿੰਦਾ ਵੀ ਰਲੀ ਮਿਲੀ ਭੁਗਤਾ।
3-4 ਦਿਨਾਂ ਦਾ ਗੱਲ ਹੈ ਇਹ।
ਇਹ ਕਹਿੰਦੇ ਹਫਤਾ
ਇਹ ਤਾਂ ਜੀ ਉਹ ਦੇਖੋ ਮੇਰੀ ਗੱਲ ਸੁਣੋ, ਇਸ 'ਚ ਕਹਿਣ ਦੀ ਤਾਂ ਕੁਝ ਨਹੀਂ ਹੁੰਦਾ, ਉਹ ਤਾਂ ਸਾਰਾ ਰਿਕਾਰਡ ਹੁੰਦਾ ਹੈਗਾ ਉਹਨਾਂ ਕੋਲੇ, ਗ੍ਰਿਡ ਵਾਲਿਆਂ ਕੋਲੇ।
ਆ ਦੇਖੋ ਹਫਤੇ ਦੀਆਂ ਦੇਖੋ ਡੇਟਾਂ, ਦੇਖੋ ਡੇਟਾਂ ਜੀ। 2 ਘੰਟੇ ਤੋਂ ਵੱਧ ਲਾਈਟ ਨਹੀਂ ਹੁੰਦੀ ਕਿਤੇ ਤਾਂ ਆਵੇ ਜੀ। ਅੱਜ ਪੂਰਾ ਹਫਤਾ ਹੋ ਗਿਆ ਇਸ ਚੀਜ਼ ਨੂੰ। ਜੇ ਪਾਵਰ ਕੱਟ ਦੇ ਇਹ ਲਾਉਂਦੇ ਜੀ, ਅਸੀਂ ਕਹਿੰਦੇ ਵੀ ਦਿਨੇ ਤੁਸੀਂ ਕੰਮ ਕਰਨਾ, ਪਾਵਰ ਕੱਟ ਲਾਉਣਾ, ਰਾਤ ਨੂੰ ਦੇਣ ਜੀ ਲਾਈਟ, ਰਾਤ ਨੂੰ ਕਿਉਂ ਨਹੀਂ ਦਿੰਦੇ ਜੀ? ਰੋਜ਼ ਦਾ ਤਾਂ ਇਹ ਨਹੀਂ ਜੀ, ਝੋਨੇ ਦਾ ਸਾਡੇ ਤਾਂ ਵਾਹੁਣ ਵਾਲੇ ਹੋਏ ਪਏ, ਪਾਣੀ ਹੈ ਕੱਸੀ ਦਾ ਉਹ ਨਹੀਂ ਪੂਰਾ ਹੁੰਦਾ ਜੀ।
ਇਹਨਾਂ ਨੂੰ ਅਸੀਂ ਇਹ ਕਹਿ ਕੇ ਵੀ ਥੱਕ ਗਏ ਵੀ ਸਾਨੂੰ ਰਾਤ ਨੂੰ ਦੇ ਦਿਓ ਲਾਈਟ, ਸਾਨੂੰ ਕੋਈ ਦਿੱਕਤ ਨਹੀਂ, ਰਾਤ ਨੂੰ ਵੀ ਪਾਣੀ ਲਾਵਾਂਗੇ।
ਕੋਈ ਅਸਾਰ ਸੂਰ ਅਸਾਰ ਇਹਦੇ ਆਉਣ
ਇਹ ਤਾਂ ਉਹ ਮਸਲਾ ਹੀ ਹਾਈ ਲੈਵਲ ਦਾ, ਸਾਡੇ ਲੈਵਲ ਦਾ ਮਸਲਾ ਹੀ ਹੈ ਨਹੀਂ। ਅਸੀਂ ਤਾਂ ਫਾਲਟ ਹੀ ਚੈੱਕ ਅਸੀਂ ਤਾਂ ਸਿਰਫ ਫਾਲਟ ਅਟੈਂਡ ਕਰਨਾ ਹੁੰਦਾ ਸਰ, ਲਾਈਨ ਸਾਡੀ ਕੰਨੀਓ ਚੱਲ ਰਹੀ ਹੈ।
ਤੁਸੀਂ ਆਪਦੇ ਕੰਨੋਂ ਮੈਸੇਜ, ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ। ਇਸ ਵੇਲੇ ਕੋਟਸ਼ਮੀਰ ਦੇ ਗ੍ਰਿਡ ਦੇ ਵਿੱਚ ਖੜੇ ਆ। ਕਿਸਾਨ ਜਿਹੜੇ ਹੈਗੇ ਆ ਉਹ ਇਕੱਠੇ ਨੇ। ਕਾਰਨ ਇਹ ਆ ਕਿ ਪਿਛਲੇ ਕਈ ਦਿਨਾਂ ਤੋਂ ਬਿਜਲੀ ਜਿਹੜੀ ਆ ਉਹ ਮੋਟਰਾਂ ਤੇ ਨਹੀਂ ਆਈ। ਝੋਨੇ ਦਾ ਸੀਜ਼ਨ ਆ, ਪੀਕ ਦਾ ਸੀਜ਼ਨ ਆ। ਭਗਵੰਤ ਸਿੰਘ ਮਾਨ ਖੁਦ ਇਹ ਕਹਿ ਕਹਿ ਕੇ ਸਟੇਜ ਤੋਂ ਤਾੜੀਆਂ ਮਰਵਾਉਂਦੇ ਰਹੇ ਕਿ ਭਾਈ ਟੇਲਾਂ ਤੱਕ ਪਾਣੀ ਪਹੁੰਚਾਤਾ, ਹਰ ਖੇਤਾਂ ਤੱਕ ਪਾਣੀ ਪਹੁੰਚਾਤਾ, ਤੇ ਐਤਕੀ ਜਦੋਂ ਤੁਸੀਂ ਝੋਨਾ ਲਾਓਗੇ ਤੁਹਾਨੂੰ ਮੋਟਰਾਂ ਬੰਦ ਹੀ ਮਿਲਣਗੀਆਂ। ਪਰ ਸ਼ਾਇਦ ਇਹ ਨਹੀਂ ਪਤਾ ਸੀ ਕਿ ਮੋਟਰਾਂ ਇਸ ਤਰ੍ਹਾਂ ਦੇ ਨਾਲ ਬੰਦ ਮਿਲਣਗੀਆਂ, ਕਿਉਂਕਿ ਜੇ ਪਾਣੀ ਹੁਣ ਨਹੀਂ ਮਿਲਦਾ ਆ ਤਾਂ ਫਸਲ ਪੂਰੀ ਰੂਪ ਦੇ ਵਿੱਚ ਖਰਾਬ ਆ ਜਾਵੇ। ਬਾਈ ਹੋਰੇ ਪਹਿਲਾਂ ਵੀ ਦੱਸ ਰਹੇ ਸੀ ਕਿ ਇਸ ਤੋਂ ਬਾਅਦ ਤਾਂ ਫਿਰ ਕੰਮ ਖਤਮ ਹੀ ਆ। ਤਾਂ ਕਿਸਾਨ ਨੇ ਗੱਲਬਾਤ ਜਿਹੜੀ ਹੈਗੀ ਕਰਾਂਗੇ। ਬਾਪੂ ਜੀ, ਕਿੰਨਾ ਟਾਈਮ ਹੋ ਗਿਆ?
ਜੀ ਹਫਤਾ ਹੋ ਗਿਆ ਜੀ, 2 ਘੰਟੇ ਕਿਤੇ ਆਉਂਦੀ, ਕਿਤੇ 3 ਆਉਂਦੀ ਹੈ।
2-3 ਘੰਟੇ ਆਉਂਦੀ ਹੈ।
ਹਾਂ, ਤੇ ਨਾ ਨਹਿਰੀ ਪਾਣੀ ਹੈ। ਨਹਿਰੀ ਪਾਣੀ ਇਹਨਾਂ ਨੇ ਝੂਠ ਮਾਰ ਕੇ 100% ਮੰਗਦੇ ਸੀ ਪਟਵਾਰੀਆਂ ਤੋਂ ਲਿਖ ਕੇ ਦਿਓ, ਧੱਕੇ ਨਾਲ ਲਿਖਾਉਂਦੇ ਸੀ ਉਹਨਾਂ ਤੋਂ। ਪਾਣੀ 10% ਮਸਾਂ ਲੱਗਦਾ ਤੇ ਆਹ 100% ਹੈ।
ਨਹਿਰੀ ਪਾਣੀ ਪਹੁੰਚੇ ਨਹੀਂ, ਉਹ ਕਹਿੰਦੇ ਖੇਤਾਂ ਤੱਕ ਪਹੁੰਚਾਤਾ।
ਨਾ ਖੇਤਾਂ ਦਾ ਹੀ ਪਹੁੰਚਦਾ, ਮਾੜਾ ਮੋਟਾ ਤੌੜਾ ਭਰਨ ਜੋਗਰਾ ਪਹੁੰਚਦਾ, ਟੇਲਾਂ ਤੇ ਤਾਂ ਕਿਸੇ ਦੇ ਜਾ ਕੇ ਵੇਖਿਆ ਜਾਵੇ ਕਿਆਰਾ ਵੀ ਨਹੀਂ ਲੱਗਦਾ।
ਹੋਰ ਨਹੀਂ ਪਹੁੰਚਦਾ। ਤੇ ਪੁੱਛਿਆ ਨਹੀਂ ਇਹਨਾਂ ਤੋਂ, ਗੱਲਬਾਤ ਕੀਤੀ ਹੋ ਵੀ ਕਿਉਂ ਨਹੀਂ ਆ ਰਹੀ ਭਈ ਲਾਈਟ?
ਸਾਨੂੰ ਹੁਣ ਗੱਲਬਾਤ ਕਰਾਉਣ ਦਾ ਲਾਈਟ ਵਾਲੇ ਦਾ ਵੀ ਸਾਡੇ ਕੋਲ ਆਪਣਾ ਕੱਟ ਹੈ, ਹੁਣ ਕੱਟ ਮੋਟਰਾਂ ਕੋਲ ਤਾਂ ਚੱਲੀ ਜਾਂਦੀਆਂ ਤੇ ਕੁਛ ਮਤਲਬ ਕਈਆਂ ਚੱਲੀਆਂ ਹੀ ਨਹੀਂ।
ਤੇ ਫਿਰ ਐਂ ਤਾਂ ਕੰਮ ਖਰਾਬ ਆ।
ਖਰਾਬ ਤਾਂ ਹੈ ਜੀ, ਮਤਲਬ ਝੋਨੇ ਵਾਹੁਣ ਵਾਲੇ ਹੋਏ ਪਏ ਜਮਾ, ਜੇ ਵੇਖੋ ਜਾ ਕੇ। ਪਰ ਇਹਨਾਂ ਗਾਲਾਂ ਦਾ ਕੀ ਲੱਗਣਾ ਸੀ, ਮੌਜ ਜੋ ਮਰਜ਼ੀ ਵਾਹੁੰਦਾ ਫਿਰ।
ਉਹ ਤਾਂ ਫਿਰ ਕਹਿੰਦੇ ਸੀ ਵੀ ਮੋਟਰਾਂ ਬੰਦ ਕਰਕੇ ਝੋਨੇ ਲਾਇਆ ਕਰੋਗੇ।
ਬੰਦ, ਉਹ ਫਿਰ ਗਲਤ ਕਹਿ ਦੇਣਾ ਵੀ ਬੰਦ ਹੀ ਰਹਿਣਗੀਆਂ ਮੋਟਰਾਂ ਦੀ ਝਾਕ ਨਾ ਕਰਿਓ।
ਅੱਛਾ,
ਐਂ ਕਹਿਦਾ ਉਹਨੇ।
ਕਿੰਨੇ ਦਿਨ ਹੋ ਗਏ ਜੀ?
ਇੱਕ ਹਫ਼ਤਾ ਹੋ ਗਿਆ ਜੀ।
ਹਾਂ,
ਤਕਰੀਬਨ ਬਿਲਕੁਲ ਨਾ ਦੇ ਬਰਾਬਰ ਹੈ ਬਿਜਲੀ।
ਲਾਈਟ।
ਹਾਂਜੀ।
ਤੇ ਫਿਰ ਉਹ ਕਿਹੜੀ ਆ ਜਿੱਥੇ ਕਹਿੰਦੇ ਸੀ ਵੀ 24 24 ਘੰਟੇ ਲਾਈਟ ਦੇਵਾਂਗੇ ਇਸ ਤਾਂ ਉਹ ਕਿੰਨਾ
ਉਹ ਸਾਨੂੰ ਤਾਂ ਦਿਸਦੀ ਨਹੀਂ ਜੀ, ਉਹ ਕਿੱਥੇ ਹੈ ਜੀ ਹਾਂ ਜੀ।
ਲਾਈਟ? ਤੇ ਫਿਰ ਝੋਨੇ ਝੋਨੇ ਦਾ ਕੀ ਹਾਲ ਆ?
ਝੋਨਾ ਵਾਹੁਣ ਵਾਲਾ ਹੋਇਆ ਪਿਆ ਜੀ ਜਮਾਂ।
ਵਾਹੁਣਾ
ਹਾਂ ਹਾਂ, ਤੁਸੀਂ ਖੇਤਾਂ 'ਚ ਚੱਲ ਵੜੋ ਸਾਡੇ ਨਾਲ।
ਹਾਂਜੀ, ਕਿਵੇਂ?
2 ਘੰਟੇ ਲਾਈਟ ਆਉਂਦੀ ਹੈਗੀ, ਉਹਦੇ ਵਿੱਚ ਪਾਵਰ ਕੱਟ ਲੈ ਲੈਂਦੇ ਆ। ਘੰਟਾ, ਅੱਧਾ ਘੰਟਾ, 2 ਘੰਟੇ ਪਾਵਰ ਕੱਟ ਆਉਂਦਾ ਹੀ ਟਾਈਮ 'ਚ ਹੈਗਾ। ਜਦੋਂ ਲਾਈਟ ਦੀ ਵਾਰੀ ਹੁੰਦੀ ਆ, ਉਦੋਂ ਪਾਵਰ ਕੱਟ ਆ ਜਾਂਦਾ ਹੈਗਾ।
2 ਘੰਟਿਆਂ ਦੇ ਵਿੱਚ ਲੱਗ ਜਾਂਦਾ ਕੋਈ ਝੋਨਾ?
ਲੱਗ ਜਾਂਦਾ, ਖਾਲ ਵੀ ਨਹੀਂ ਭਰਦੇ, ਬਾਣ ਸੁੱਕੇ ਪਏ, ਝੋਨੇ ਵਾਹੁਣ ਵਾਲੇ ਹੋਏ ਪਏ ਹੈਗੇ।
ਤੇ ਇਹਨਾਂ ਦੇ ਵਰਕਰ ਵਰਕਰ ਹੋਣਗੇ ਪਿੰਡ 'ਚ, ਉਹਨਾਂ ਨੂੰ ਕਹਿ ਦੇਣਾ ਸੀ ਕਿ ਆਹ ਬੁਰਾ ਹਾਲ ਹੋਇਆ ਪਿਆ।
ਵਰਕਰ ਤਾਂ ਹੁਣ
ਕਿਹਾ ਕਿਸੇ ਨੂੰ?
ਕਿਹਾ ਵੀ ਹੈਗਾ ਯਾਰ, ਹੁਣ ਇੱਥੇ ਐਸਡੀਓ ਸਾਹਿਬ ਕੋਲੇ ਵੀ ਆਏ ਆ, ਜੇਈ ਸਾਹਿਬ ਕੋਲੇ ਵੀ ਆਏ ਤਾਂ ਸਾਡੇ ਸਾਰੇ ਦੀ ਗੱਲ ਨਹੀਂ, ਉੱਪਰੋਂ ਸਾਨੂੰ ਤਾਂ ਆਰਡਰ ਆਉਂਦਾ ਗਾ, ਪੀਸੀਸੀ ਤੋਂ ਉੱਪਰੋਂ ਆਰਡਰ ਆਉਂਦਾ ਗਾ ਵੀ ਲਾਈਟ ਕੱਟਣੀ ਹੈ ਜਾਂ ਬੰਦ ਕਰਨੀ ਹੈ, ਤੇ ਉੱਪਰ ਜਾ ਕੇ ਗੱਲ ਕਰੋ। ਉੱਪਰ ਕਿਹਨਾਂ ਗੱਲ ਕਰੀਏ ਜਾ ਕੇ ਅਸੀਂ? ਸਾਡੇ ਕੋਲੋਂ ਦਫ਼ਤਰ ਹੀ ਇੱਥੇ ਲੱਗਦਾ, ਇੱਥੇ ਹੀ ਗੱਲ ਕਰਾਂਗੇ, ਹੋਰ ਕਿਹਦੇ ਕੋਲ ਗੱਲ ਕਰਾਂਗੇ? ਇਹ ਸਾਡੀ ਸੁਣਵਾਈ ਨਹੀਂ ਕਰ ਰਹੇ ਨਾ। ਐਸਡੀਓ ਸਾਹਿਬ ਆਏ ਨਹੀਂ ਹੈਗੇ, ਜੇਈ ਸਾਹਿਬ ਕਹਿੰਦੇ ਸਾਡੇ ਤਾਂ ਇਕੱਲਾ ਫਾਲਟ ਦੀ ਜ਼ਿੰਮੇਵਾਰੀ ਹੈ, ਲਾਈਟ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਭਗਵੰਤ ਸਿੰਘ ਮਾਨ ਤਾਂ ਕਹਿੰਦੇ ਆ ਵੀ ਖੇਤਾਂ ਖੂਤਾਂ 'ਚ ਖੁਸ਼ਹਾਲ ਪਾਣੀ ਪੂਰਾ ਪਹੁੰਚਾਤਾ।
ਹੁਣ ਲਾਈਟ ਆਊਗੀ ਤਾਂ ਫੇਰ ਹੀ ਪਤਾ ਲੱਗੂਗਾ ਨਾ। ਲਾਈਟ ਜੇ ਆਈ ਨਹੀਂ ਹੈਗੀ, ਝੋਨੇ ਤੁਸੀਂ ਜਾ ਕੇ ਗੇੜਾ ਮਾਰੋ ਨਾ, ਲੋਕਲ ਦੇ ਰੌਂਡ ਕੱਢੋ ਖੇਤਾਂ ਦੇ ਵਿੱਚ, ਬਾਣ ਸੁੱਕੇ ਪਏ ਹੈਗੇ।
ਫਿਰ ਐਂ ਤਾਂ ਬਾਈ ਫਿਰ ਖਰਾਬ ਹੀ ਹੈ ਫਿਰ ਝੋਨਾ ਗਿਆ।
ਤਾਂ ਹੈਗੇ ਆ, ਵਾਹੁਣੇ ਪੈਣਗੇ ਝੋਨੇ।
ਉੱਤੋਂ ਮੀਂਹ ਵੀ ਨਹੀਂ ਪੈਂਦਾ।
ਝੋਨੇ ਛੱਡੋ, ਨਰਮਿਆਂ ਨੂੰ ਪਾਣੀ ਨਹੀਂ ਲੱਗ ਰਹੇ। ਝੋਨੇ ਤਾਂ ਬਾਹਲੀ ਦੂਰ ਦੀ ਗੱਲ ਹੈ। ਨਰਮੇ ਸੁੱਕੀ ਜਾਂਦੇ ਲੋਕਾਂ ਦੇ ਵੀ, ਨਰਮੇ ਨੂੰ ਪਾਣੀ ਵੀ ਨਹੀਂ, ਕਿੱਲਾ ਨਰਮਾ ਕਿਸੇ ਦਾ 2 ਕਿੱਲੇ ਝੋਨਾ, ਨਰਮੇ ਨੂੰ ਨਹੀਂ ਪਾਣੀ ਲੱਗ ਰਿਹਾ। ਜਵਾਰ ਆ ਕੱਖ ਸੁੱਕੀ ਜਾਂਦੇ ਆ, ਮੱਕੀਆਂ ਸੁੱਕੀ ਜਾਂਦੀਆਂ ਹੈਗੀਆਂ। ਲਾਈਟ ਆਊਗੀ ਫੇਰ ਹੀ ਮਸਲਾ ਹੱਲ ਹੋਊਗਾ। ਲਾਈਟ ਦਾ ਦੋ ਸਾਡੇ ਹੁਣ ਫੀਡਰ ਗਹਿਰੀ ਫੀਡਰ ਹੈ, ਜੱਸੀ ਫੀਡਰ ਹੈ, ਹਫ਼ਤੇ ਦੇ ਵਿੱਚ 15 ਘੰਟੇ ਲਾਈਟ ਆਈ ਨਹੀਂ ਹੋਣੀ ਪੂਰੇ ਹਫ਼ਤੇ ਦੇ ਵਿੱਚ।
ਹਫ਼ਤੇ ਦੇ ਵਿੱਚ?
15 ਘੰਟੇ ਲਾਈਟ ਨਹੀਂ ਆਈ ਪੂਰੇ ਹਫ਼ਤੇ 'ਚ।
ਅੱਛਾ।
ਇਹਨਾਂ ਦੇ ਫੀਡਰ ਚੱਲੀ ਜਾਂਦੇ।
ਹਾਂਜੀ।
ਕੋਟ ਸ਼ਮੀਰ ਫੀਡਰ ਸਾਰੇ ਚੱਲੀ ਜਾਂਦੇ ਆ ਜੀ। ਉਹ ਦੇਖੋ ਸਾਰੀਆਂ ਸੁੱਚਾਂ ਲੱਗੀਆਂ ਹੋਈਆਂ ਇਹਨਾਂ ਦੇ, ਕੋਟ ਸ਼ਮੀਰ ਚੱਲੀ ਜਾਂਦੀ ਆ।
ਕੋਟ ਸ਼ਮੀਰ ਸਾਡੇ ਫੀਡਰਾਂ ਲਾਈਟ ਨਹੀਂ ਆ ਰਹੀ, ਕੋਟ ਸ਼ਮੀਰ ਚੱਲੀ ਜਾਂਦੀ ਆ।
ਵੀ ਪਾਵਰ ਕੱਟ ਹੈ, ਪਾਵਰ ਕੱਟ।
ਪਾਵਰ ਕੱਟ ਹੁਣ ਜਾਂ ਸਾਰੇ ਪਾਵਰ ਕੱਟ ਹੋਵੇ, ਇਕੱਲੇ ਇੱਕ ਫੀਡਰ ਦਾ ਪਾਵਰ ਕੱਟ ਤਾਂ ਨਹੀਂ ਚੱਲਦਾ। ਪਾਵਰ ਕੱਟ ਹੋਵੇ ਸਾਰੇ ਏਰੀਏ ਦਾ ਪਾਵਰ ਪੂਰੇ, ਮੰਨ ਕੇ ਚੱਲੋ ਆਪਣੇ ਮੋੜ ਡਿਵੀਜ਼ਨ ਹੈ ਜਾਂ ਕੋਟ ਸ਼ਮੀਰ ਪੈਂਦਾ ਆਪਾਂ ਨੂੰ, ਸਾਰੇ ਡਿਵੀਜ਼ਨ ਦਾ ਪਾਵਰ ਕੱਟ ਹੋਵੇ, ਇਕੱਲੇ ਇੱਕ ਡਿਵੀਜ਼ਨ ਦਾ ਪਾਵਰ ਕੱਟ ਤਾਂ ਨਹੀਂ ਹੋਣਾ। ਸਾਡੇ ਗਹਿਰੀ ਫੀਡਰ ਤੇ ਜੱਸੀ ਫੀਡਰ ਦਾ ਪਾਵਰ ਕੱਟ ਹਫਤਾ ਹੋ ਗਿਆ, ਮੈਸੇਜ ਤੁਹਾਨੂੰ ਦਿਖਾ ਦਿੰਦੇ ਆ ਮੋਟਰਾਂ ਦੀ ਸਪਲਾਈ ਦੇ, ਰੋਜ਼ ਘੰਟਾ ਲਾਈਟ ਆ ਕੇ ਪਾਵਰ ਕੱਟ ਹੋ ਜਾਂਦਾ।
ਆਏ ਤਾਂ ਨਹੀਂ ਫਿਰ ਕੰਮ ਚੱਲਣਾ।
ਚੱਲਣਾ ਹੀ ਨਹੀਂ ਕੰਮ ਜੀ, ਤਾਂ ਹੀ ਤਾਂ ਇੱਥੇ ਆਏ ਹੈਗੇ। ਪਰਸੋਂ ਵੀ ਆਏ ਸੀਗੇ, ਕੋਈ ਸੁਣਵਾਈ ਨਹੀਂ ਹੋਈ ਜੀ।
ਪਰਸੋਂ ਦੀ ਵੀ ਕੋਈ ਸੁਣਵਾਈ
ਨਹੀਂ ਹੋਈ ਜੀ।
ਕੋਟ ਸਮੀਰ ਵੀ ਇਹੀ ਹਾਲ ਹੈ ਜੀ, 8 ਦਿਨ ਹੋ ਗਏ, 8 ਦਿਨ ਹੋ ਗਏ ਤੁੰਗਵਾਲੀ ਵਾਲਾ ਫੀਡਰ 2 ਘੰਟਿਆਂ ਤੋਂ ਵੱਧ ਡੂਢ ਤੋਂ ਲਾਈਟ ਨਹੀਂ ਆਈ ਜੀ। ਜਮਾਂ ਬੁਰਾ ਹਾਲ ਹੈ, ਜੇ 2 ਦਿਨ ਹੋਰ ਨਾ ਆਈ ਸਾਰਾ ਵਾਹੁਣਾ ਪਊਗਾ। ਜਮਾਂ ਨਹੀਂ ਡੱਕਾ ਨਾ ਹੈਗਾ, ਨਾ ਕੋਈ ਜਾਵੇ ਖੇਤ, ਇੱਥੇ ਹੀ ਬੈਠਾ ਹੈ ਗ੍ਰਿਡ 'ਚ, ਚਾਹੇ ਮਰ ਗਏ ਚਾਹੇ ਰਹਿ ਗਏ। 2 ਘੰਟੇ ਲਾਈਟ ਆਉਂਦੀ, 8 ਦਿਨ ਹੋ ਗਏ, ਵਾਹਣ 'ਚ ਵੜਨ ਨੂੰ ਜੀ ਨਹੀਂ ਕਰਦਾ।
ਤੇ ਊਂ ਵੀ ਨਹੀਂ ਪਾਣੀ ਜਿਹੜਾ ਟੇਲਾਂ ਟੂਲਾਂ ਤੱਕ ਪਹੁੰਚਿਆ?
ਖਤਮ ਹੈ ਜੀ, ਨਾ ਕੋਈ ਕੱਸੀ ਦਾ ਨਾ ਕੋਈ ਪਾਣੀ ਨਹੀਂ, ਭੋਰਾ ਵੀ ਨਹੀਂ ਟੇਲ ਟੂਰ ਤੇ ਪਾਣੀ ਸਾਡੇ ਤਾਂ ਕੱਸੀ ਦਾ ਆਇਆ ਨਹੀਂ, ਇਸ ਤਾਂ ਦੇਖਿਆ ਨਹੀਂ ਕਦੇ।
ਕੱਸੀ ਦਾ ਪਹੁੰਚੇ ਫਿਰ ਉਹ ਕਿੰਨਾ ਤੱਕ?
ਨਾ। ਟਾਟਾ ਤੁੰਗਵਾਲੀ ਵਾਲਾ ਫੀਡਰ ਤਾਂ 8 ਦਿਨ ਹੋ ਗਏ, 2 ਘੰਟੇ ਤੋਂ ਵੱਧ ਲਾਈਟ ਆਈ ਨਹੀਂ।
2 ਘੰਟੇ ਤੋਂ ਬਾਅਦ ਲਾਈਟ?
ਹਾਂ, 2 ਘੰਟੇ ਤੋਂ ਬਾਅਦ ਵਾਹਣ ਵਾਹੁਣ ਵਾਲੀ ਆ, ਜਮਾ ਖਤਮ ਹੈ ਢਾਂਚਾ ਸਾਰਾ।
2 ਘੰਟੇ ਨਾਲ ਤਾਂ ਬਾਈ ਜਿਵੇਂ ਦਾਦੇ ਖਾਲ ਹੀ ਭਰਦਾ।
ਲੱਗਦੇ ਨਹੀਂ, ਕਿਆਰਾ ਵੀ ਨਹੀਂ ਲੱਗਦਾ ਜੀ ਕਿਸੇ ਦਾ। ਕੱਲੀ ਮੋਟਰ ਵਾਲਾ ਹੁਣ ਜਿਹੜਾ 26 ਝੋਨਾ ਲਾਈ ਜਾਂਦੇ ਆ, ਉਹ ਅੱਜ ਇੱਕ ਮੁੰਡਾ ਮੈਨੂੰ ਟੱਕਰਿਆ, ਕਹਿੰਦਾ ਮੈਂ ਟਾਰ ਫਾਰਮ ਤੇ ਚੜਦਾ ਨਹੀਂ ਮੋਟਰ ਦੇ। ਮੈਂ ਕਿਹਾ ਮੈਂ ਤੈਨੂੰ ਮੋਟਰ ਕਿੱਥੋਂ ਦੇ 2 ਘੰਟੇ ਦਾ ਲਾਈਟ ਮੇਰੇ ਆਉਂਦੀ ਹੈ, ਮੇਰਾ ਤਾਂ ਆਪ ਸੁੱਕਿਆ ਪਿਆ। ਕਹਿੰਦਾ ਮੈਂ 26 ਲਾਈ ਜਾਂਦਾ। ਐਡਾ ਬੁਰਾ ਹਾਲ ਆ, ਖਤਮ ਹੈ ਕਹਾਣੀ ਸਾਰੀ।
ਕੀ ਕੀ ਕਹੋਗੇ ਪ੍ਰਧਾਨ ਜੀ?
ਬਈ ਜਿਵੇਂ ਆਪਣੇ ਭਗਵੰਤ ਸਿੰਘ ਮਾਨ ਕਹਿੰਦਾ ਨਾ ਵੀ ਸੱਥਾਂ ਦੇ ਵਿੱਚੋਂ ਚੱਲੂਗੀ ਸਾਡੀ ਸਰਕਾਰ, ਸੱਥਾਂ ਦੇ ਵਿੱਚੋਂ ਨਹੀਂ, ਇਹ ਭਗਵੰਤ ਮਾਨ ਨੂੰ ਅਸੀਂ ਇਹ ਦਿਖਾਉਂਦੇ ਵੀ ਸਰਕਾਰ ਤੁਹਾਡੀ ਰੋਡਾਂ ਤੋਂ ਚੱਲੂਗੀ। ਰੋਡਾਂ ਤੋਂ ਚੱਲ ਰਹੀ ਹੈ ਨਾ ਅੱਜ। ਅੱਜ ਕਿਸਾਨ ਰੋਡਾਂ ਤੇ ਬੈਠਾ। ਕਿਸਾਨ ਨੂੰ ਇਹ ਕਹਿੰਦੇ ਨੇ ਪਾਵਰ ਕੱਟ ਕਹਿ ਕੇ ਪੱਲਾ ਝਾੜ ਦਿੰਦੇ ਨੇ ਵੀ ਪਾਵਰ ਕੱਟ ਆ ਜੀ। ਪਾਵਰ ਕੱਟ ਅੱਧੀਆਂ ਮੋਟਰਾਂ ਜਿਹੜੀ ਦੂਜੀ ਸਾਈਡ ਤੇ ਚੱਲੀ ਜਾਂਦੀਆਂ, ਜੇ ਪਾਵਰ ਕੱਟ ਆਉਂਦਾ ਤਾਂ ਪਟਿਆਲੇ ਤੋਂ ਹੋ ਕੇ ਆਉਂਦਾ ਨਾ। ਜੇ ਸਾਰੀਆਂ ਬੰਦ ਆਪਾਂ ਮੰਨ ਲਈਏ ਵੀ ਪਾਵਰ ਕੱਟ ਆ। ਤੇ ਸਾਡੇ ਜਿਵੇਂ ਗਹਿਰੀ ਆ, ਕਟਾਰ ਸਿੰਘ ਵਾਲਾ, ਗੁਲਾਬਗੜ੍ਹ, ਇਹਨਾਂ ਪਿੰਡਾਂ ਦਾ ਕੱਟ 2-2 ਘੰਟੇ ਲਾਈਟ ਛੱਡ ਕੇ, 1.5-1.5 ਘੰਟਾ ਲਾਈਟ ਛੱਡ ਕੇ ਬੰਦ ਕਰ ਦਿੰਦੇ ਆ ਜੀ। ਫਿਰ ਵੇਖੋ, ਜਾਂ ਤਾਂ ਹੁਣ ਅਸੀਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਪਹਿਲਾਂ ਇਹਨਾਂ ਦੇ ਆਪਾਂ 90 ਜਿਤਾਏ ਸੀ ਤੇ ਐਤਕੀਂ ਜਿਹੜੇ ਇਹਨਾਂ ਦੇ ਐਮਪੀ ਆ ਉਹ ਹਾਰ ਗਏ, ਵੀ ਅਸੀਂ ਤਾਂ ਇਹੀ ਕਹਿੰਦੇ ਵੀ ਕਿਸਾਨਾਂ ਦਾ ਇਹੀ ਖੁੰਦਕ ਕੱਢਦਾ, ਇਹ ਕਿਸਾਨਾਂ ਨੂੰ ਯਾਦ ਕਰਾਉਂਦਾ ਵੀ ਇਹ ਉਹ ਜੱਟ ਵਾਲੀ ਗੱਲ ਕਰਦਾ ਵੀ ਤੁਸੀਂ ਸਾਨੂੰ ਵੋਟਾਂ ਨਹੀਂ ਪਾਈਆਂ, ਵੋਟਾਂ ਤਾਂ ਕੰਮ ਵੇਖ ਕੇ ਪਾਉਣੀਆਂ ਸੀ ਨਾ। ਜੇ ਕਿਸਾਨਾਂ ਨੇ ਵੋਟਾਂ ਨਹੀਂ ਪਾਈਆਂ ਤਾਂ ਕਿਸਾਨਾਂ ਨਾਲ ਹੁਣ ਕਿਹੜ ਕੱਢ ਰਿਹਾ ਇਹਨਾਂ ਬਿਲਕੁਲ ਜੀ ਬਿਲਕੁਲ।
ਕੱਢਦਾ।
ਇਹਨਾਂ ਦੀ ਕੀ ਮਾਸਰ ਸੀ ਵੀ ਇਹ ਲਾਈਟ ਨਾ ਛੱਡਦੇ ਜੇ ਉੱਤੋਂ ਸਰਕਾਰ ਦਾ ਹੱਥ ਨਾ ਹੁੰਦਾ। ਸਰਕਾਰ ਦੀ ਮੈਂ ਕਹਿੰਦਾ ਵੀ ਰਲੀ ਮਿਲੀ ਭੁਗਤਾ ਜਿਹੜੀ ਆ ਕਿਸਾਨਾਂ ਨੂੰ ਲਾਈਟ ਨਹੀਂ ਮਿਲ ਰਹੀ, ਕਿਸਾਨ ਝੋਨਾ ਲਾਉਣ ਤੋਂ ਤਰਸ ਰਹੇ ਨੇ। ਆ ਤੁਸੀਂ ਥੋੜੇ ਜਿਹੇ ਲੇਟ ਹੋ ਗਏ, ਇੱਥੇ 200-250 ਕਿਸਾਨ ਸੀਗਾ।
ਇਹ ਤਾਂ ਕਹਿੰਦੇ ਵੀ ਆਮ ਘਰਾਂ ਦੇ ਆ, ਵੀ ਆਮ ਘਰਾਂ ਦੇ ਸਾਰਿਆਂ ਦੀ ਸੁਣਵਾਈ ਹੁੰਦੀ ਹੈ ਸਾਡੇ 'ਚ।
ਬਿਲਕੁਲ ਜੀ ਬਿਲਕੁਲ। ਮੈਂ ਕਹਿੰਦਾ ਵੀ ਆਮ ਘਰਾਂ ਦੇ ਕੀ, ਕਿਸਾਨਾਂ ਦੀ ਕਿਸੇ ਦੀ, ਮਜ਼ਦੂਰ ਅੱਡ ਬੈਠੇ ਨੇ, ਕਿਸਾਨ ਅੱਡ ਬੈਠੇ ਨੇ, ਜਿਹੜੇ ਮੰਨ ਲਓ ਵੀ ਆਪਣੇ ਕੋਈ ਮੁਲਾਜ਼ਮ ਨਾ ਮੁਲਾਜ਼ਮ ਅੱਡ ਮਰੀ ਜਾਂਦੇ ਨੇਗੇ ਲੜ ਲੜ ਕੇ। ਸੁਣਦਾ ਸੁਣਦਾ ਇਹ ਕਿਸੇ ਦੀ ਨਹੀਂ, ਇਹ ਤਾਂ ਜੱਟ ਵਾਲੀ ਹੈ। ਇੱਕ ਉਹ ਤਾੜੀ ਮਾਰਨ ਵਾਲੀ ਗੱਲ ਆ, ਤਾੜੀ ਵਾਲਾ ਲਿਆਂਦਾ, ਤਾੜੀ ਵਾਲੇ ਦਾ ਇਹ ਵੀ ਹੋ ਗਿਆ ਵੀ 90 ਦਿੱਤੇ ਸੀ, 90 ਦੇ ਵਿੱਚੋਂ ਹੁਣ ਵੇਖ ਲਓ ਕੱਟ ਕੇ ਕਿੰਨੇ ਕੁ ਆ ਗਏ ਇਹਨਾਂ ਦੇ, ਤੇ ਬਾਕੀ ਆਪਣੀਆਂ ਐਮਐਲਏ ਦੀਆਂ ਫੇਰ ਸੀਟਾਂ ਕਿੰਨੀਆਂ ਲੈ ਕੇ ਜਾਣਗੇ, ਲੱਗ ਜੂਗਾ ਪਤਾ ਅੱਗੇ ਨੂੰ।
ਇਹੀ ਹਾਲਾਤ ਨੇ ਬਾਈ?
ਹਾਂ ਵੀਰੇ ਹਾਂ, ਇਹੀ ਹਾਲਾਤ ਹੈ, ਬੁਰਾ ਹਾਲ ਹੀ ਹੋਇਆ ਪਿਆ ਇਹਨਾਂ ਦਾ। ਹੁਣ ਮੈਂ ਇਹ ਨਹੀਂ ਸਮਝ ਲੱਗਦੀ ਬਈ ਪਹਿਲਾਂ ਪਿਛਲੇ ਸਾਲ ਚੱਲਦੀ ਹੁੰਦੀ ਸੀ ਨਾ ਲਾਈਟ, ਜਾਂ ਉਦੋਂ ਪਹਿਲਾਂ ਸ਼ਡਿਊਲ 'ਚ ਚੱਲਦੀ ਹੁੰਦੀ ਸੀ 8-8 ਘੰਟੇ। ਹੁਣ ਇਹਨਾਂ ਨੇ ਕੀ ਸਿਸਟਮ ਫੜ ਛੱਡਿਆ, ਸਵੇਰੇ 7 ਵਜੇ ਛੱਡਣੀ ਆ ਬਸ ਪੱਕਾ ਹੀ ਆ ਵੀ 3 ਵਜੇ ਬੰਦ ਕਰਨੀ, ਟਾਈਮ ਇਹ ਦਿੱਤਾ ਹੋਇਆ, ਪਰ ਉਹਦੇ 'ਚ ਆਉਂਦੀ 2 ਘੰਟੇ ਆ। ਇਹਨਾਂ ਨੂੰ ਅਸੀਂ ਇਹ ਕਹਿ ਕੇ ਵੀ ਥੱਕ ਗਏ ਵੀ ਸਾਨੂੰ ਰਾਤ ਨੂੰ ਦੇ ਦਿਓ ਲਾਈਟ, ਸਾਨੂੰ ਕੋਈ ਦਿੱਕਤ ਨਹੀਂ, ਰਾਤ ਨੂੰ ਹੀ ਪਾਣੀ ਲਾਵਾਂਗੇ। ਇਹ ਫਿਰ ਵੀ ਕਹਿੰਦੇ ਕਿ ਨਹੀਂ ਨਹੀਂ, ਜਿਹੜਾ ਟਾਈਮ ਉਹਨਾਂ ਨੇ ਤਾਂ ਤੋਂ ਪਾ ਕੇ ਦਿੱਤਾ ਸੀ ਉਸੇ ਟਾਈਮ ਹੀ ਛੱਡਾਂਗੇ।
ਜਿਹੜਾ ਤਾਂ ਤੋਂ ਟਾਈਮ ਪਾਇਆ।
ਬਸ ਜਿਹੜਾ ਉਹਨਾਂ ਨੇ ਕਹਿਤਾ ਕਹਿੰਦੇ ਆ। ਅਸੀਂ ਨਾ 3 ਸਾਲ ਪਹਿਲਾਂ ਆਏ ਸੀਗੇ ਇੱਥੇ ਐਸਡੀਓ ਸਾਹਿਬ ਕੋਲੇ, ਉਦੋਂ ਹੀ ਪਾਵਰ ਕੱਟ ਐਂ ਹੀ ਲਈ ਜਾਂਦੇ ਸੀਗੇ। ਤੇ ਉਦੋਂ ਅਸੀਂ ਉਹਨਾਂ ਕੋਲੇ ਆਏ, ਉਹਨਾਂ ਨੇ ਸਾਡੀ ਵਧੀਆ ਸੁਣਵਾਈ ਕੀਤੀ। ਉਹਨਾਂ ਨੇ ਇੱਕ ਵਾਰੀ ਅਸੀਂ ਆ ਕੇ ਉਹਨੂੰ ਸਮਝਾਤਾ ਵੀ ਸਾਨੂੰ 8 ਘੰਟੇ ਲਾਈਟ ਪੂਰੀ ਚਾਹੀਦੀ ਹੈ, ਵੀ ਜਿਹੜੀ 2 ਘੰਟੇ ਦੇਣੇ ਸਾਨੂੰ ਇਹ ਨਾ ਦਿਆ ਕਰੋ ਭਾਵੇਂ, ਵੀ ਜਦੋਂ ਚੱਲੂਗੀ 8 ਘੰਟੇ ਪੂਰੀ ਆਊ। ਤੇ ਉਸ ਤੋਂ ਬਾਅਦ ਉਹਨਾਂ ਨੇ ਕਹਿਤਾ ਵੀ ਸਹੀ ਗੱਲ ਹੈ ਵੀ ਹਾਂ ਤੁਹਾਡੀ ਪ੍ਰੋਬਲਮ ਜਿਹੜੀ ਹੈਗੀ ਹੈ। ਉਹਨਾਂ ਨੇ ਬਈ ਸਾਡਾ ਹੱਲ ਕਰਤਾ ਸੀਗਾ, ਉਹਨਾਂ ਨੇ ਸਾਡਾ ਹੱਲ ਕਰਤਾ ਸੀਗਾ ਜਮਾ 8 ਘੰਟੇ ਸਾਡੀ ਲਾਈਟ ਆਉਣ ਲੱਗ ਗਈ ਸੀ।
ਕੀ ਹੈ ਜਿਹੜੇ ਦਿੱਕਤ ਲੈ ਕੇ ਆਇਆ ਕਿ ਜਿਵੇਂ ਕਹਿੰਦੇ ਲਾਈਟ ਨਹੀਂ ਆ ਰਹੀ, ਕੀ ਕੀ ਪ੍ਰੋਬਲਮ ਕੀ ਹੈ?
ਉਹ ਪਾਵਰ ਕੱਟ ਅਧੀਨ ਬੰਦ ਹੈ ਜੀ ਸਰ, ਇਹ ਪੀਸੀ ਦਾ ਮਸਲਾ ਹੈਗਾ।
ਪਾਵਰ ਕੱਟ ਦੀ ਮਤਲਬ ਜਿਵੇਂ ਕਿ 7 ਹਫ਼ਤੇ ਤੋਂ ਹੀ ਬੰਦ ਆ ਆਹੀ ਸੀਨ?
ਨਹੀਂ ਨਹੀਂ, ਉਹ ਤਾਂ ਪਿੱਛੋਂ ਆ ਰਿਹਾ, ਉਹਨਾਂ ਨੂੰ ਮੈਸੇਜ ਪਾ ਰੱਖਿਆ ਸਾਰੇ ਕਿਤੇ ਪਾਵਰ ਕੱਟ ਅਧੀਨ ਬੰਦ ਆ, ਪਿੱਛੋਂ ਸਪਲਾਈ ਦਾ ਓਵਰਲੋਡ ਹੋ ਜਾਂਦੀ ਹੈ। ਤਾਂ
ਕਿੰਨਾ ਸਮਾਂ ਹੋ ਗਿਆ ਇਸ ਚੀਜ਼ ਨੂੰ ਚੱਲਦੇ ਆ ਜਿਹੜਾ?
3-4 ਦਿਨਾਂ ਦਾ ਗੱਲ ਹੈ ਇਹ।
ਇਹ ਕਹਿੰਦੇ ਹਫਤਾ ਹਫਤਾ ਹੋ ਗਿਆ।
ਨਹੀਂ, ਹਫ਼ਤਾ ਹੋ ਗਿਆ।
ਇਹ ਤਾਂ ਜੀ ਉਹ ਦੇਖੋ, ਮੇਰੀ ਗੱਲ ਸੁਣੋ, ਇਸ 'ਚ ਕਹਿਣ ਦੀ ਤਾਂ ਕੁਝ ਨਹੀਂ ਹੁੰਦਾ, ਉਹ ਤਾਂ ਸਾਰਾ ਰਿਕਾਰਡ ਹੁੰਦਾ ਗਾ ਉਹਨਾਂ ਕੋਲੇ, ਗ੍ਰੈਡ ਵਾਲਿਆਂ ਕੋਲੇ। ਤੇ ਬਸ ਉੱਥੋਂ ਦੇਖ ਲਓ, ਉੱਥੇ ਸਾਰਾ ਲਿਖਿਆ ਹੀ ਹੋਇਆ।
ਚਲੋ ਰਿਕਾਰਡ ਦਿਖਾ ਦਿਓ ਜੀ ਫਿਰ, ਐਂ ਕਰ ਲਓ, ਲਿਖ ਦੇ ਦਿਓ।
ਹਾਂ, ਮਤਲਬ ਤੇ ਕੋਈ ਅਸਾਰ ਅਸੂਰ ਅਸਾਰ ਇਹਦੇ ਆਉਣ
ਨਹੀਂ ਸਰ, ਇਹ ਤਾਂ ਉਹ ਮਸਲਾ ਹੀ ਹਾਈ ਲੈਵਲ ਦਾ, ਸਾਡੇ ਲੈਵਲ ਦਾ ਮਸਲਾ ਹੀ ਹੈ ਨਹੀਂ। ਅਸੀਂ ਤਾਂ ਫਾਲਟ ਹੀ ਚੈੱਕ ਕਰ, ਅਸੀਂ ਤਾਂ ਸਿਰਫ ਫਾਲਟ ਅਟੈਂਡ ਕਰਨਾ ਹੁੰਦਾ ਸਰ, ਲਾਈਨ ਸਾਡੀ ਕੰਨੀਓ ਚੱਲ ਰਹੀ ਹੈ।
ਤੁਸੀਂ ਆਪਦੇ ਕੰਨੀੋਂ ਮੈਸੇਜ ਕੀ ਕਰ ਸਕਦੇ? ਤੁਹਾਡੇ ਕੋਲੋਂ ਚੱਲ ਰਹੀ ਹੈ।
ਆਹ ਦੇਖੋ ਜੀ, ਆਹ ਦੇਖ ਲਓ ਤੁਸੀਂ ਪਾਵਰ ਕੱਟ, ਇਹ ਕਹਿੰਦੇ ਵੀ ਹਫਤਾ ਨਹੀਂ ਹੋਇਆ
ਹਾਂਜੀ।
ਪਾਵਰ ਕੱਟ 8 ਦਿਨਾਂ ਦਾ ਦੇਖੋ, ਪਾਵਰ ਕੱਟ ਹੋਏ ਪਿਆ।
ਨਾ। ਆਹ ਦੇਖੋ ਹਫਤੇ ਦੀਆਂ ਦੇਖੋ ਡੇਟਾਂ ਜੀ। ਕਿਤੇ ਵੀ 2 ਘੰਟੇ ਤੋਂ ਵੱਧ ਲਾਈਟ ਨਹੀਂ ਹੁੰਦੀ ਕਿਤੇ ਤਾਂ ਆਵੇ ਜੀ। ਅੱਜ ਪੂਰਾ ਹਫਤਾ ਹੋ ਗਿਆ ਇਸ ਚੀਜ਼ ਨੂੰ। ਜੇ ਪਾਵਰ ਕੱਟ ਦੇ ਇਹ ਲਾਉਂਦੇ ਜੀ, ਅਸੀਂ ਕਹਿੰਦੇ ਵੀ ਦਿਨੇ ਤੁਸੀਂ ਕੰਮ ਕਰਨਾ, ਪਾਵਰ ਕੱਟ ਲਾਉਣਾ, ਰਾਤ ਨੂੰ ਦੇਣ ਜੀ ਲਾਈਟ, ਰਾਤ ਨੂੰ ਕਿਉਂ ਨਹੀਂ ਦਿੰਦੇ ਜੀ? ਰੋਜ਼ ਦਾ ਤਾਂ ਇਹ ਹੈ ਨਹੀਂ ਜੀ, ਝੋਨੇ ਦਾ ਸਾਡੇ ਤਾਂ ਵਾਹੁਣ ਵਾਲੇ ਹੋਏ ਪਏ, ਪਾਣੀ ਹੈ ਕੱਸੀ ਰੋਹ ਨਹੀਂ ਪੂਰਾ ਆਉਂਦਾ ਜੀ।
ਇਹ ਜਾਣ ਬੁੱਝ ਕੇ ਨਾ ਜੀ ਗ੍ਰਿਡ ਤੇ ਲੋਡ ਪਾਉਂਦੇ ਆ। ਇਹਨਾਂ ਦੇ ਇਹ ਵੀ ਸਿਸਟਮ ਰਲ ਮਿਲ ਕੇ ਚੱਲਦਾ। ਕਿੱਥੇ ਤਾਂ ਹੁਣ ਵੀਰੇ ਤਿੰਨ ਮੰਨ ਲਗਾ ਚੱਲਦੀਆਂ ਤਿੰਨ ਸਾਈਡਾਂ, ਤਿੰਨੇ ਸਾਈਡਾਂ ਇਕੱਠੀਆਂ ਛੱਡਦੇ, ਗ੍ਰਿਡ ਤੇ ਵੀ ਲੋਡ ਪੈਂਦਾ ਤੇ ਪਿੱਛੇ ਵੀ ਲੋਡ ਪੈਂਦਾ ਹੀ ਪੈਂਦਾ। ਕਿੱਥੇ ਉਹ ਵੰਡ ਕੇ ਛੱਡਣ, ਨਾਲ ਤਾਂ ਮੋਟਰਾਂ ਸਹੀ ਚੱਲਣ, ਨਾਲੇ ਲਾਈਟ ਆ ਜਿਹੜੀ ਉਹ ਪੂਰੀ ਆਵੇ।
ਅੱਗੇ ਵੀ 4 ਸ਼ਿਫਟਾਂ 'ਚ ਆਉਂਦੀ ਸੀਗੀ ਜੀ, 4 ਸ਼ਿਫਟਾਂ 'ਚ ਆਉਂਦੀ ਸੀ, 4 'ਚ ਹੁਣ ਕਰਦੇ ਨੇ ਜੀ।
ਕਿੱਥੇ 8-8 ਘੰਟੇ ਚੱਲਦੀ ਸੀ, 24 ਘੰਟੇ ਤਿੰਨ ਸ਼ਿਫਟਾਂ ਹੁੰਦੀਆਂ ਸੀ। ਹਾਂ, ਪੂਰੀ ਜਿਹੜੀ ਸ਼ਿਫਟਾਂ ਦੇ ਹਿਸਾਬ ਨਾਲ ਚਲਾਉਂਦੇ ਨਹੀਂ ਹੁਣ, ਰਲ ਮਿਲ ਕੇ ਸਾਰਾ ਕੁਝ ਚੱਲੀ ਜਾਂਦਾ। ਮੈਂ ਤਾਂ ਇਹਨਾਂ ਨੂੰ ਪਹਿਲਾਂ ਦੱਸਤਾ ਬਾਈ ਵਰਗਿਆਂ ਨੂੰ, ਮੈਂ ਅਸੀਂ ਝੋਨਾ ਹਿਸਾਬ ਨਾਲ ਲਾਇਓ, ਮੈਂ ਇੱਥੇ ਖੁੰਦਕ ਕੱਢਣਗੇ।
ਖੁੰਦਕ ਕੱਢੇ
ਵੋਟਾਂ ਦੇ ਰਿਜ਼ਲਟ ਦੇ ਪਤਾ ਲੱਗ ਗਿਆ ਸੀਗਾ, ਉਹੀ ਹਾਲ ਹੋਇਆ ਪਿਆ।
ਇਹ ਵੀ ਲੱਗਦਾ ਬਾਪੂ ਜੀ, ਜਿਵੇਂ ਬਾਈ ਨੇ ਵੀ ਗੱਲ ਕਰੀ ਵੀ ਖੁੰਦਕ ਵਾਲਾ ਸੀਨ ਹੀ ਹੋਵੇ, ਕੀ ਪਤਾ ਖੁੰਦਕ ਹੀ ਕੱਢਦੇ ਹੋਣ
ਹਾਂ ਹਾਂ ਪੂਰੇ ਜੀ, ਸਾਨੂੰ ਸ਼ੱਕ ਹੈ ਇਸੇ ਗੱਲ ਦਾ ਜੀ।
ਵੀ ਖੁੰਦ ਵੀ ਕਿਸਾਨਾਂ ਨਾਲ ਖੁੰਦਕ
ਹਾਂ 100% ਸਾਨੂੰ ਮਤਲਬ ਸ਼ੱਕ ਆ।
ਜਿੱਦੇ ਦਾ ਝੋਨਾ ਲੱਗਣ ਲੱਗਾ ਉਸ ਦਿਨ ਦੀ ਪਾਵਰ ਕੱਟ ਹੈ ਨਾ,
ਉਦੋਂ ਪਹਿਲਾਂ ਸਾਰਾ ਕੁਝ ਸੀ।
ਹਾਂ ਪਹਿਲਾਂ ਠੀਕ ਚੱਲੀ ਜਾਂਦੀ ਸੀ ਵਧੀਆ।
ਵੇਖੋ ਜੀ ਭੱਜ ਰਹੇ ਨੇ ਹੁਣ ਜੇਈ ਸਾਹਿਬ, ਆਪਾਂ ਵੇਖਿਆ ਵੀ ਜੇਈ ਸਾਹਿਬ ਭੱਜ ਰਹੇ ਨੇ ਸਵਾਲਾਂ ਦੇ ਜਵਾਬ ਤੋਂ। ਤੇ ਸਵਾਲਾਂ ਦੇ ਜਵਾਬ ਤੋਂ ਕਿਉਂ ਭੱਜਦੇ ਨੇ? ਵੀ ਜਵਾਬ ਦੇਣ ਨਾ ਇਹ ਵੀ ਸਾਡੇ ਦਾ ਹੀ ਉੱਤੋਂ ਪਟਿਆਲੋਂ ਪਾਵਰ ਘੱਟ ਆਇਆ, ਤੇ ਇਹ ਸਵਾਲਾਂ ਦੇ ਜਵਾਬ ਤੋਂ ਭੱਜਦੇ। ਇਹਨਾਂ ਦੇ ਵਿਚਾਰਿਆਂ ਦੇ ਕੋਈ ਹੱਥ ਵੱਸ ਹੀ ਨਹੀਂ। ਇਹ ਤਾਂ ਇੱਕ ਜਿਵੇਂ ਕਾਗਜ਼ਾਂ ਤੌਰ ਤੇ ਕਹਿੰਦੇ ਨੇ, ਕਿਤਾਬੀ ਕੀੜੇ ਰਹਿ ਗਏ, ਕਾਗਜ਼ਾਂ ਤੌਰ ਤੇ ਰਹਿ ਗਏ ਇੱਥੇ ਹੈਂ। ਤੇ ਭਗਵੰਤ ਮਾਨ ਕਹਿੰਦਾ ਸੀਗਾ ਵੀ ਮੈਂ ਟੇਲਾਂ ਤੇ ਪਾਣੀ ਪੂਰਾ ਕਰਤਾ, ਟੇਲਾਂ ਤੇ ਪਾਣੀ ਪੂਰਾ ਕਰਿਆ ਹੋਵੇ ਤਾਂ ਕਿਸਾਨ ਇਸ ਤਰ੍ਹਾਂ ਰੋਡਾਂ ਤੇ ਆਉਣ? ਵੀ ਇਹ ਨਹੀਂ ਕਿੜ ਨਹੀਂ ਕੱਢ ਰਿਹਾ ਭਗਵੰਤ ਮਾਨ ਤਾਂ ਹੋਰ ਕੀ ਕਰ ਰਿਹਾ? ਵੀ ਇਹਨਾਂ ਦੀ ਵੇਖੋ, ਤੁਹਾਡੇ ਕੋਲੇ ਸਾਰੀਆਂ ਰਿਕਾਰਡਾਂ ਹੋਣਗੀਆਂ, ਦੇਖਿਓ ਇਹਨਾਂ ਦੀਆਂ ਰਿਕਾਰਡਾਂ ਕੱਢ ਕੇ ਵੀ ਟਾਈਲਾਂ ਦੇ ਪਾਣੀ ਅਸੀਂ ਪੂਰਾ ਕਰਤਾ ਅਸੀਂ ਕਿਸਾਨਾਂ ਨੂੰ। ਵੇਖੋ ਵੀ ਭਗਵੰਤ ਮਾਨ ਤਾਂ ਇਹ ਕਹਿ ਰਹਿੰਦਾ ਵੀ ਫਿਰ ਪਰਚਾ ਹੋਣ ਲੱਗਿਆ, ਅੱਗੇ ਹੋਇਆ ਸੀ ਨਾ ਪਰਾਲੀ ਵੇਲੇ ਆਪਾਂ ਦਿੰਦੇ ਰਹੇ ਵੀ ਪਰਚਾ ਹੋਣ ਲੱਗਿਆ, ਫਿਰ ਉਹ ਜੱਟ ਵਾਲੀ ਗੱਲ ਕਰਕੇ ਉਹ ਕਰਦੇ ਨੇ, ਸਿਆਸਤ ਵਾਲੀ ਦਾ ਇਹਦੇ ਵਿੱਚ ਕੋਈ ਗੱਲ ਹੀ ਨਾ ਰਹਿ ਗਈ। ਇਹ ਤਾਂ ਕਿੜ ਹੋ ਗਈ, ਇੱਕ ਆਕੜ ਹੋ ਗਈ ਵੀ ਆਕੜ ਦੀ ਤਰ੍ਹਾਂ ਮੈਂ ਸੀਟ ਤੇ ਬੈਠਾ ਤੇ ਮੈਂ ਨਹੀਂ ਐਂ ਕਰਨ ਦਿੰਦਾ, ਜੇ ਮੇਰੀ ਮੁਤਾਬਕ ਮੇਰੀ ਮਰਜ਼ੀ ਨਾਲ ਹੋਊਗਾ ਜੋ ਕੁਛ ਹੋਊਗਾ। ਐਂ ਥੋੜ੍ਹੀ ਚੱਲਦਾ ਹੁੰਦਾ, ਪਬਲਿਕ ਦੀ ਵੀ ਮਰਜ਼ੀ ਦਾ ਅਕਸਰ ਪਬਲਿਕ ਆਪਦੇ ਹੱਕ ਮੰਗਦੀ ਆ, ਆਪਦੇ ਹੱਕ ਲੈਣ ਵਾਸਤੇ ਇੱਥੇ ਆਏ ਆ। ਆਪਦੇ ਹੱਕਾਂ ਤੋਂ ਐਕਸ਼ਨ ਸਾਹਿਬ ਨੂੰ ਫੋਨ ਕਰਿਆ, ਐਕਸ਼ਨ ਸਾਹਿਬ ਨੇ ਪੱਲਾ ਝਾੜਤਾ। ਅੱਗੇ ਜੀ ਮੈਂ ਰਿਪੋਰਟ, ਪ੍ਰਧਾਨ ਜੀ ਤੁਸੀਂ ਐਂ ਕਰੋ, ਮੈਂ ਕੱਲ੍ਹ ਤੱਕ ਕਰਿਓ ਮੇਰੇ ਨਾਲ ਗੱਲਬਾਤ ਤੇ ਮੈਂ ਰਿਪੋਰਟ ਮੰਗ ਲੈਣਾ ਇਹਨਾਂ ਤੋਂ। ਦੇਖੋ ਜੀ ਰਿਪੋਰਟ ਕੀ ਮੰਗਣਗੇ? ਜੇ ਆਪਦੇ ਜੂਨੀਅਰ ਤੋਂ ਸੀਨੀਅਰ ਅਧਿਕਾਰੀ ਨੇ ਰਿਪੋਰਟ ਮੰਗਣੀ ਆ, ਉਹ ਉਹਦੀ ਕਹਿੰਦਾ ਵੀ ਮੈਂ ਜੀ ਤੁਹਾਨੂੰ 5 ਮਿੰਟਾਂ ਦੇ ਵਿੱਚ ਦੱਸਦਾ ਵੀ ਆਪਾਂ ਰਿਪੋਰਟ ਮੰਗ ਲੈਂਦੇ ਆ। ਤੇ ਇਹ ਐਕਸ਼ਨ ਸਾਹਿਬ ਕਹਿੰਦੇ ਵੀ ਕੋਈ ਨਹੀਂ ਜੀ, ਦੱਸ ਦਿਆਂਗੇ ਤੁਹਾਨੂੰ।
ਤਾਂ ਫਿਰ ਉਹ ਕਿਹੜੀ ਕਿਸਾਨੀ ਜਿਹੜੀ ਖੁਸ਼ ਆ, ਕਹਿੰਦੇ ਵੀ ਕਿਸਾਨ ਸਾਡੇ ਤੋਂ ਖੁਸ਼ ਬਹੁਤ ਆ, ਖੁਸ਼ਹਾਲ ਆ ਪੰਜਾਬ, ਉਹ ਕਿਹੜੀ ਕਿਸਾਨ?
ਹੁਣ ਤੁਸੀਂ ਵੇਖ ਲਓ ਖੁਸ਼ ਹੈ, ਕੱਲ੍ਹ ਨੂੰ ਵੇਖ ਲਓ ਕਿੰਨੇ ਖੁਸ਼ ਹੋਣਗੇ ਜੀ।
ਹਾਂ
ਉਹਦਾ ਮਤਲਬ ਖੁਸ਼ ਦੇ ਕਿਤੇ ਇੱਕ ਅੱਧੇ ਨੂੰ ਬੁਲਾ ਦਿੰਦੇ ਨੇ ਕਿਤੇ ਨਾ ਕਿਤੇ, ਥੋੜ੍ਹੇ ਜਿਹੇ ਮੂਹਰੇ ਆਖਦੇ ਜੀ ਅਸੀਂ ਬਹੁਤ ਖੁਸ਼ ਹਾਂ, ਜਿਵੇਂ ਬੀਜੇਪੀ ਵਾਲੇ ਵੀ ਐਵੇਂ ਬੁਲਾ ਜਾਂਦੇ।
ਪਹਿਲਾਂ ਕਿੰਨਾ ਕੁ ਹੋਇਆ ਪਿਛਲੀ ਵਾਰੀਆਂ 'ਚ ਇਹ ਕਿੰਨਾ ਕੁ ਹੋਇਆ ਵੀ ਐਂ ਪਾਵਰ ਕੱਟ 7-7 ਦਿਨ ਲਾਈਟ ਨਾ ਆਈ, 8-8?
ਪਿਛਲੀ ਵਾਰ ਠੀਕ ਆਉਂਦੇ ਜੇ, ਪਿੱਛੇ ਤੋਂ ਪਹਿਲਾਂ ਠੀਕ ਆਉਂਦੇ, ਐਤਕੀ ਵੱਧ ਹੋਇਆ। ਐਤਕੀ ਜਦੋਂ ਵੋਟਾਂ ਦੀ ਖੁੰਦਕ ਲਾ ਲਓ, ਕੋਈ ਵੀ ਲਾ ਲਓ, ਚਾਹੇ ਕਿਸੇ ਇਹਨਾਂ ਦੀ ਕਮਜ਼ੋਰੀ ਲਾ ਲਓ ਕਿਤੇ, ਚਾਹੇ ਜਾਣ ਬੁੱਝ, ਅਸੀਂ ਤਾਂ ਜਾਣ ਬੁੱਝ ਕੇ ਕਹਿੰਦੇ ਆ ਵੀ ਜਦੋਂ ਹੁਣ ਹੁਣੇ ਪਾਵਰ ਕੱਟ ਲੱਗਣ ਲੱਗੇ, ਇਹ ਤਾਂ ਇਸ ਚੀਜ਼ ਨੂੰ ਮੰਨਦੇ ਆ।
ਹਾਂ ਹਾਂ
ਤੇ ਹੁਣ ਤੱਕ ਹਮ ਤਾਂ ਖੁੰਦਕ ਹੀ ਕਹਿੰਦੇ ਆ, ਅਸੀਂ ਤਾਂ ਵੀ ਖੁੰਦਕ ਹੈ।
ਜੇ ਫਸਲ ਨਾ ਹੋਈ ਫਿਰ ਉਹੀ ਆ, ਫਿਰ ਪਿੱਛੇ ਕੀ ਰਹਿ ਗਿਆ ਜੇ ਫਸਲ ਹੀ ਨਾ ਹੋਈ?
ਫਿਰ ਕੀ ਫਸਲ ਨਾਲ ਹੀ ਜ਼ਿਮੀਂਦਾਰ ਆ ਜੀ, ਜ਼ਿਮੀਂਦਾਰ ਤਾਂ ਨਹੀਂ ਮੰਗਦਾ ਤੋਂ ਭੈੜਾ, ਇਹ ਤਾਂ ਮੰਗਣ ਜੋਗਰਾ ਵੀ ਨਹੀਂ।
ਹਾਂ ਹੂੰ ਹੂੰ
ਸਭ ਇਹਦੇ ਤੋਂ ਖਾਣ ਤੋਂ ਸਭ ਇਹ ਤੋਂ ਤਿਆਰ ਹੈ, ਸਰਕਾਰ ਨੂੰ ਸਭ ਨੂੰ, ਮੁਲਾਜ਼ਮਾਂ ਨੂੰ ਸਭ ਨੂੰ ਇਹ ਤੋਂ ਮਿਲਣਾ।
ਹਾਂ ਦੇਊਗੀ, ਕਿਹਨੂੰ ਦੇਊਗੀ?
ਤੇ ਜੋ ਇਹਦੇ ਨਾਲ ਹੋਇਆ ਦੇਊਗੀ ਨਾ ਬਿੱਲ ਭਰ ਸਕੇ, ਨਾ ਕੋਈ ਲੋਨ ਭਰ ਸਕੇ, ਕੁਛ ਵੀ ਨਹੀਂ ਭਰਨਾ।
ਹੂੰ
ਫਿਰ ਇਕੱਲੇ ਧਰਨੇ ਰਹਿ ਜਾਣਗੇ ਸਾਡੇ ਪੱਲੇ, ਹੋਰ ਕੀ ਰਹਿ ਜਾਊਗਾ।
ਫਿਰ ਕਹਿੰਦੇ ਧਰਨੇ ਲਾਉਂਦੇ ਆ।
ਫਿਰ ਸੜਕਾਂ 'ਤੇ ਬੈਠਣ ਜੋਗਰੇ ਇਹ ਆਪ ਕਰਦੇ ਆ।
ਹਾਂ
ਕਿੱਥੇ ਹੁਣ ਸਾਰੇ ਮੁੰਡੇ ਕੰਮ 'ਤੇ ਜਾਣ, ਮੋਟਰਾਂ ਚਲਾਉਣ ਉਹਦੇ, ਤੇ ਕਿੱਥੇ ਹੁਣ ਸੜਕ 'ਤੇ ਬੈਠਣ ਨੂੰ ਤੜਕੇ ਤਿਆਰ ਆ, ਹੁਣ ਵੀ ਤਿਆਰ ਆ।
ਹੂੰ ਹੂੰ ਕੀ ਹੁਣ ਤੁਸੀਂ ਕੀ ਮੰਗ ਆ ਜੀ ਇਹਨਾਂ ਨਾਲ ਗੱਲਬਾਤ ਕਰਕੇ ਹੁਣ ਮੰਗ ਕੀ ਕੀਤੀ ਆ ਤੁਸੀਂ ਇਹਨਾਂ ਨੂੰ? ਕੋਈ ਸਮਾਂ ਦਿੱਤਾ ਹੋਵੇ, ਕੀ ਕੀਤਾ?
ਵੇਖੋ ਜੀ, ਅੱਜ SDO ਸਾਹਿਬ ਤਾਂ ਹੈਗੇ ਛੁੱਟੀ ਤੇ, ਕਹਿੰਦੇ ਵੀ ਅਸੀਂ ਛੁੱਟੀ ਤੇ ਆ, ਉਹਨਾਂ ਦੇ ਕਹਿਣ ਮੁਤਾਬਕ ਆ ਵੀ ਛੁੱਟੀ ਤੇ ਅਸੀਂ, ਉਹ ਛੁੱਟੀ ਤੇ ਨਾ। ਤੇ ਕੱਲ ਅਸੀਂ ਐਕਸਰ ਸਾਹਿਬ ਨੂੰ ਦੁਬਾਰਾ ਪੁੱਛਦੇ ਹਾਂ। ਕੱਲ ਨੂੰ ਅਸੀਂ ਕਿਸਾਨਾਂ ਦਾ ਇੱਥੇ ਵੱਡਾ ਇਕੱਠ ਰੱਖਿਆ ਸਬ ਡਿਵੀਜ਼ਨ ਕੋਟ ਸਮੀਰ ਦੇ ਵਿੱਚ, ਤੇ ਕਿਸਾਨਾਂ ਦਾ ਇਕੱਠ ਰੱਖ ਕੇ ਉਦੋਂ ਬਾਅਦ ਵਿੱਚ ਇਹਨਾਂ ਨੂੰ ਪੁੱਛਾਂਗੇ। ਕੱਲ ਨੂੰ SDO ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਕੱਲ ਮੈਂ ਆਉਂਗਾ। ਅੱਜ ਆਪਦਾ ਇੱਕ ਜੇਈ ਸਾਹਿਬ ਘੱਲੇ ਸੀ, ਕਰਮਜੀਤ ਸਿੰਘ ਜੇਈ, ਉਹ ਘੱਲੇ ਸੀਗਾ, ਉਹ ਆ ਕੇ ਹੀ ਵਿਸ਼ਵਾਸ ਦਵਾ ਕੇ ਗਿਆ ਵੀ ਅਸੀਂ ਸ਼ਾਮ ਤੱਕ ਤੁਹਾਡੀ ਅਸੀਂ ਚਲਾ ਦਿੰਦੇ ਹਾਂ ਲਾਈਟ। ਦੇਖੋ ਜੀ, ਫਿਰ ਹੁਣ ਪਤਾ ਲੱਗੂਗਾ ਸੁਬਾਹ ਵੀ ਪਾਵਰ ਕੱਟ ਦਾ ਕਹਿ ਕੇ ਪੱਲਾ ਝਾੜ ਦੇਣਗੇ, ਸੁਬਾਹ ਤੱਕ ਸਾਨੂੰ ਕੋਈ ਲਾਈਟ ਦਿੰਦੇ ਨਾ। ਜੇ ਸਾਨੂੰ ਨਹੀਂ ਲਾਈਟ ਦਿੰਦੇ ਤੇ ਫਿਰ ਤਾਂ ਕਿਸਾਨਾਂ ਦੀ ਵੇਖੋ ਮਜਬੂਰੀ ਆ, ਫਿਰ ਅਸੀਂ ਗ੍ਰਿਡ 'ਚ ਨਹੀਂ, ਸਾਨੂੰ ਹੋ ਸਕਦਾ ਵੀ ਸਾਨੂੰ ਰੋਡ 'ਤੇ ਹੀ ਆਉਣਾ ਪੈ ਜਾਏ।
ਧਰਨਾ।
ਹਾਂਜੀ।
ਤਾਂ ਇਹ ਵੱਡੇ ਸਵਾਲ ਉਹ ਸਰਕਾਰ ਤੇ ਖੜੇ ਹੁੰਦੇ ਆ ਜਾਂ ਉਸ ਭਗਵੰਤ ਸਿੰਘ ਮਾਨ ਦੇ ਉੱਪਰ, ਮੁੱਖ ਮੰਤਰੀ ਦੇ ਖੁਦ ਦੇ ਉੱਪਰ ਖੜੇ ਹੁੰਦੇ ਆ, ਕਿਉਂਕਿ ਜਿਹੜੇ ਕਹਿੰਦੇ ਸੀ ਕਿ ਹਰ ਕਿਸਾਨ ਖੇਤਾਂ ਤੱਕ ਅਸੀਂ ਪਾਣੀ ਪਹੁੰਚਾਤਾ, ਵੱਡੇ ਵੱਡੇ ਬੋਰਡ ਲੱਗੇ ਹੋਏ ਆ, 14,000 ਪਲੱਸ ਇੱਦਾਂ ਇਹ ਬਹੁਤ ਕੁਝ ਕਹਿੰਦੇ ਨੇ। ਬਿਜਲੀ ਦੀ ਗੱਲ ਜੇ ਕਰ ਲਈਏ ਤਾਂ ਬਿਜਲੀ ਦੀ ਗੱਲ ਇਹ ਕਹਿੰਦੇ ਸੀ ਕਿ ਭਾਈ 24-24 ਘੰਟੇ ਬਿਜਲੀ। ਖੇਤਾਂ ਦੀ ਮੋਟਰਾਂ ਦੀ ਗੱਲ ਕਰੀ, ਕਹਿੰਦੇ ਸੀ ਕਿ ਭਾਈ ਮੋਟਰਾਂ ਬੰਦ ਤੁਹਾਨੂੰ ਕਰਨੀਆਂ ਪੈਣਗੀਆਂ, ਆਪੇ ਝੋਨਾ ਲਾਇਆ ਕਰੋ ਮੋਟਰਾਂ ਬੰਦ ਕਰਕੇ। ਹੁਣ ਵੀ ਕਹਿੰਦੇ ਨੇ ਕਿ ਭਾਈ ਮੋਟਰਾਂ ਬੰਦ ਕਰਕੇ ਝੋਨਾ ਲੱਗ ਰਿਹਾ। ਤਾਂ ਮਾਨ ਸਾਹਿਬ ਨੂੰ ਦਿਖਾ ਦਈਏ ਕਿ ਆਹ ਹਾਲਾਤ ਨੇ, ਜੇਕਰ ਗਰਾਊਂਡ ਤੇ ਧਰਤੀ ਤੇ ਦੇਖੀ ਤਾਂ ਗਰਾਊਂਡ ਦੇ ਹਾਲਾਤ ਕਿਸਾਨਾਂ ਦੇ ਆਹ ਨੇ। ਕਿਸਾਨ ਵਿਲਕ ਰਹੇ ਆ, ਫਸਲਾਂ ਜਿਹੜੀਆਂ ਉਹ ਵਿਲਕ ਰਹੀਆਂ ਨੇ, ਕਿਉਂ? ਉਹਨੂੰ ਪਾਣੀ ਬਣਦਾ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਪਾਵਰ ਕੱਟ ਦੇ ਨਾਮ ਦੇ ਉੱਪਰ 7 ਦਿਨ ਹੋ ਚੱਲਿਆ ਕਿ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਜਿਹੜਾ ਉਹ ਨਹੀਂ ਪਹੁੰਚਿਆ। ਮਾਨ ਸਾਹਿਬ ਖੁਦ ਕਹਿੰਦੇ ਨੇ ਕਿ ਮੈਂ ਤਾਂ ਆਪ ਕਿਸਾਨ ਦਾ ਪੁੱਤ ਹਾਂ, ਮੈਨੂੰ ਪਤਾ ਕਿਸਾਨਾਂ ਦਾ ਦਰਦ ਕੀ ਹੁੰਦਾ, ਪਰ ਆਹ ਕਿਸਾਨ ਅੱਜ ਸਾਰੇ ਜਿਹੜੇ ਆ ਉਹ ਦਰਦ ਲਈ ਆਪਣਾ ਬੈਠੇ ਆ। ਹਾਲਾਂਕਿ ਕਹਿੰਦੇ ਨੇ ਕਿ ਧਰਵਾਸਾ ਸਾਨੂੰ ਸ਼ਾਮ ਤੱਕ ਦਾ ਦਿੱਤਾ ਆ, ਨਹੀਂ ਤਾਂ ਫਿਰ ਇਸ ਤੋਂ ਬਾਅਦ ਬੀਤੇ ਆਉਣ ਵਾਲੇ ਕੱਲ੍ਹ ਦੇ ਵਿੱਚ ਅਸੀਂ ਵੱਡਾ ਇਕੱਠ ਜਿਹੜਾ ਹੈਗਾ ਉਹ ਕੋਟਸ਼ਮੀਰ ਦੇ ਗ੍ਰਿਡ ਦੇ ਵਿੱਚ ਉਹ ਕਰਾਂਗੇ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।